ਹਾਂ ਵੀ ਮਿੱਤਰੋ, ਅੱਜ ਹੈਗੀ ਆ 15 ਤਰੀਕ ਤੇ ਆਪਾਂ ਨੂੰ ਪਤਾ ਸਾਰਿਆਂ ਨੂੰ ਵੀ ਜਗਰਾਓਂ ਮੰਡੀ ਸ਼ੁਰੂ ਹੋ ਚੁੱਕੀ ਆ। ਮੇਲੇ ਤੇ ਐਨ ਪੂਰੀ ਰੌਣਕ ਬਣ ਗਈ। ਅੱਜ ਪਹਿਲੇ ਦਿਨ ਪੂਰਾ ਵਧੀਆ ਚੰਗਾ ਮਾਹੌਲ ਬਣ ਗਿਆ ਤੇ ਮੈਂ ਸੋਚਿਆ ਭਰਾਵਾਂ ਨੂੰ ਇੱਕ ਵਾਰ ਯਾਦ ਕਰਾ ਦਈਏ, ਕਈ ਭਰਾ ਘਰੇ ਬੈਠੇ ਨਾ ਰਹਿ ਜਾਣ, ਭੁੱਲ ਨਾ ਜਾਣ। ਤੇ 15 ਤਰੀਕ ਤੋਂ 19 ਤਰੀਕ ਤੱਕ ਆਪਾਂ ਨੂੰ ਪਤਾ ਵੀ ਜਗਰਾਓਂ ਮੰਡੀ ਚੱਲਣੀ ਆ ਦੋਸਤੋ। ਸੋ ਉੱਥੇ ਪਹੁੰਚੋ ਤੇ ਮੇਲੇ ਦੀ ਰੌਣਕ ਨੂੰ ਵਧਾਓ। ਖਰੀਦ ਵੇਚ ਵਾਲੇ ਜਾਨਵਰ ਵਧੀਆ ਆ ਗਏ ਆ ਉੱਥੇ ਤੇ ਡਿਸਪਲੇ ਵਾਲੇ ਜਾਨਵਰ ਵੀ ਪਹੁੰਚੀ ਜਾਂਦੇ ਆ ਤੇ ਤੁਸੀਂ ਵੀ ਮੇਲੇ ਦੀ ਸ਼ਾਨ ਨੂੰ ਵਧਾਓ ਮਿੱਤਰੋ। ਤੇ ਇੱਕ ਸੁਨੇਹਾ ਤੁਹਾਨੂੰ ਆਹ ਲਾਉਣਾ ਸੀ ਵੀ ਜਗਰਾਓਂ ਮੰਡੀ ਦੇ ਉੱਤੇ 17 ਤਰੀਕ ਨੂੰ ਪਿੰਡ ਪੱਤੋ ਵਾਲਾ ਆਹਾ ਨੁਕਰਾ ਘੋੜਾ ਅਕਬਰ ਪਹੁੰਚ ਰਿਹਾ ਹੈਗਾ। ਸੋ ਮੈਂ ਕਿਹਾ ਭਰਾਵਾਂ ਨੂੰ ਦੱਸ ਦਈਏ, ਇਹਦੀ ਆਪਾਂ ਵੀਡੀਓ ਕੀਤੀ ਆ, ਜਗਰਾਓਂ ਮੰਡੀ ਤੋਂ ਬਾਅਦ ਪਾਵਾਂਗੇ ਤੇ ਉੱਥੇ ਇਹ ਘੋੜਾ ਬਾਈ ਵਰਗੇ ਡਿਸਪਲੇ ਵਾਸਤੇ ਦਿਖਾਉਣ ਖਾਤਰ ਮੰਡੀ ਤੇ ਲੈ ਕੇ ਆਉਣਗੇ। ਜਗਵੀਰੇ ਦਾ ਆਪਾਂ ਜਿਹੜਾ ਇਸ ਘੋੜੇ ਦਾ ਓਨਰ ਆ, ਸੂਬੇਦਾਰ ਸਟੱਡ ਫਾਰਮ, ਪਿੰਡ pattohirasingh, ਜ਼ਿਲ੍ਹਾ moga, ਉਥੋਂ ਦਾ ਇਹ ਘੋੜਾ ਮਿੱਤਰੋ ਅਕਬਰ। ਪਿਛਲੇ ਸਾਲ ਤੁਸੀਂ ਸ਼ੋਆਂ ਦੇ ਵਿੱਚ ਵੀ ਦੇਖਿਆ ਹੋਣਾ ਇਸ ਘੋੜੇ ਨੂੰ ਤੇ ਜਗਰਾਓਂ ਮੰਡੀ ਇਹ ਪਹੁੰਚ ਰਿਹਾ। ਜੇ ਕਿਸੇ ਭਰਾ ਨੇ ਘੋੜਾ ਦੇਖਣਾ, ਸਟੱਡ ਸਰਵਿਸ ਲੈਣੀ ਹੈ, ਕਿਉਂਕਿ ਮੀਟਿੰਗ ਸੀਜ਼ਨ ਹੁਣ ਸਟਾਰਟ ਹੋ ਚੁੱਕਿਆ, ਨੰਬਰ ਕਰ ਲਓ ਨੋਟ, 62804 62007, ਇਹ ਬਾਈ ਜਗਵੀਰੇ ਦਾ ਨੰਬਰ ਆ। ਤੇ ਬਾਕੀ ਜਿਹਨੇ ਕਿਸੇ ਨੇ ਘੋੜਾ ਦੇਖਣਾ ਮਿੱਤਰੋ, ਮੰਡੀ ਤੇ ਤਾਂ ਤੁਸੀਂ ਆਉਣਾ ਹੀ ਆ, ਮੈਂ ਕਿਹਾ ਭਰਾਵਾਂ ਨੂੰ ਇੱਕ ਮੈਸੇਜ ਲਾ ਦਈਏ, 17 ਤਰੀਕ ਨੂੰ ਇਹ ਜਗਰਾਓਂ ਮੰਡੀ ਤੁਹਾਨੂੰ ਘੋੜਾ ਮਿਲੂਗਾ ਤੇ ਹੁੰਮ ਹੁਮਾ ਕੇ ਸਾਰੇ ਵੀਰ ਉੱਥੇ ਪਹੁੰਚਿਓ, ਆਪਾਂ ਮਿਲਦੇ ਆਂ। ਤੇ ਮੇਲਾ ਬਹੁਤ ਸੋਹਣਾ ਲੱਗਿਆ, ਤਿਆਰੀਆਂ ਵੀ ਬਾਕਮਾਲ ਕੀਤੀਆਂ ਹੋਈਆਂ ਨੇ, ਮੰਡੀ ਦੀ ਰੌਣਕ ਵਧੀਆ ਵੱਧ ਰਹੀ। ਅੱਜ ਪਹਿਲਾ ਦਿਨ ਆ, 15 ਤਰੀਕ ਆ, ਤੇ ਖਿੱਚ ਲਓ ਤਿਆਰੀਆਂ, ਹੁੰਮ ਹੁਮਾ ਕੇ ਪਹੁੰਚੋ।